سنتوتھول کی کرے بھی بوت کال کاری کایا جگ دنڈا کرتیت آئی پن تھی سگل جماتی من جیتا جگ جیت ਆਦੇਸ ਤੇ ਸਿਆਦੇ ਆਦ ਅਨਿਲ ਅਨਦ ਅਨਾਹਦ ਜੁਗ ਜੁਗ ਏਕੋ ਏ ਇਸ ਗਵਗੀ ਸਾਹਿਬ ਗੁਰਮਤ ਦੇ ਖੋਜੀਆਂ ਦੀ ਦ੍ਰਿਸ਼ਟੀ ਦੇ ਸਿੱਧਾ ਨਾਲ ਹੋਈ ਚਰਚਾ ਹੈ ਸਿੱਧ ਗੋਸਤ ਭਾਵੇਂ 38 ਪੌੜੀਆਂ ਦੇ ਤੇ ਦੋ ਸ਼ਲੋਕਾਂ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬ੍ਰਹਮ ਗਿਆਨ ਬ੍ਰਹਮ ਦ੍ਰਿਸ਼ਟੀ ਬ੍ਰਹਮ ਦੀ ਸੂਝ ਸਮਝ ਜਗਤ ਦੇ ਸਾਹਮਣੇ ਰੱਖੀ ਪਰ ਇਹਦੇ ਵਿੱਚ ਉਸ ਵਕਤੇ ਚੱਲ ਰਿਹਾ ਇੱਕ ਮੁੱਖੀ ਸੰਪਰਦਾ ਯੋਗੀਆਂ ਦੇ ਨਾਲ ਹੋਈ ਚਰਚਾ ਸਵਾਲਾਂ ਦੇ ਜਵਾਬ ਦੀ ਬਕਾਇਦਾ ਤੌਰ ਤੇ ਮਿਲਦੇ ਨੇ ਜੈਸੇ ਕਿ ਇਨ੍ਹਾਂ ਚਾਰ ਪੌੜੀਆਂ ਦੇ ਵਿੱਚ ਕੁਝ ਐਸੀ ਝਲਕ ਮਿਲਦੀ ਹੈ ਤੇ ਇਨ੍ਹਾਂ ਚਾਰ ਪੌੜੀਆਂ ਵਿੱਚ ਇੱਕ ਮੂਲ ਪੰਕਤੀ ਚੱਲਦੀ ਹੈ ਆਦੇਸ ਤਿ세 ਆਦੇਸ ਆਦ ਅਨীল ਅਨਾਦ ਅਨਾਹਤ ਜੁਗ ਜੁਗ ਏਕੋ ਵੇ ਉਹ ਪਰਿਪੂਰਨ ਪ੍ਰਮਾਤਮਾ ਸਬਦਾ ਆਦ ਹੈ ਮੁੱਢ ਹੈ ਮੂਲ ਹੈ ਅਨীল ਧਾਧੀਆਂ ਤੋਂ ਰਹਿਤ ਹੈ ਕਾਲਕ ਤੋਂ ਰਹਿਤ ਹੈ ਲਿਪਾਇ ਮਾਨ ਨਹੀਂ ਅਨਾਦ ਅਨਾਹਤ ਫਿਰੇ ਅਗਰ ਕੋਈ ਉਸ ਦਾ ਆਦ ਲੱਭਣ ਦੀ ਕੋਸ਼ਿਸ਼ ਕਰੇ ਤੋ ਅਨ ਆਦ ਅਨਾਦ ਅਨ ਆਦ ਆਦ ਨਹੀਂ ਹੁਸਤਾ ਜਗਤ ਦਾ ਆਦ ਹੈ ਪਰ ਉਸ ਦਾ ਕੋਈ ਆਦ ਨਹੀਂ ਜਗਤ ਦਾ ਮੁੱਢ ਹੈ ਪਰ ਉਸ ਦਾ ਕੋਈ ਮੁੱਢ ਨਹੀਂ ਸੰਸਾਰ ਦਾ ਉਹ ਮੂਲ ਹੈ ਪਰ ਕੋਈ ਉਸ ਦਾ ਮੂਲ ਲੱਭੇ ਤਾਂ ਫਿਰ ਉਸ ਦਾ ਮੂਲ ਨਹੀਂ ਹੈ ਇਸ ਵਾਸਤੇ ਕਹਿ ਦਿੱਤਾ ਅਨ ਆਦ ਭਾਅ 기ਦਾ ਕੋਈ ਆਦ ਨਹੀਂ ਹੈ ਅਨਾਹਤ ਹੱਟਣ ਤੋਂ ਰਹੇ ਤੇ ਉਸ ਦੀ ਹੱਤਿਆ ਭਾਅ ਨਾਸ਼ ਤੋਂ ਰਹੇ ਉਹਨੂੰ ਨਾਸ਼ ਨਹੀਂ ਕੀਤਾ ਜਾ ਸਕਦਾ ਜੁਗ ਜੁਗ ਇੱਕੋ ਰੇਸ ਗੇਦਾ ਜੁਗਾ ਜੁਵਾਂਤਰਾ ਦੇ ਨਹਿ ਚਲ ਵੇਸ ਹੈ ਇਕ ਰੂਪ ਹੈ ਨਿਰਆਕਾਰ ਸਾਹਿਬ ਸੇਗੁਨਾਨ ਸਿੰਘ ਦੇਵ ਜੀ ਮਹਾਰਾਜ ਕਹਿੰਦੇ ਨੇ ਐ ਜੋਗੀਓ ਅਸੀਂ ਉਸੇ ਨੂੰ ਆਦੇਸ਼ ਕਰਦੇ ਹਾਂ ਆਦੇ ਤੇ ਤੇ ਆਰੇ ਉਸ ਨੂੰ ਸਜਦਾ ਹੈ ਨਮਸਕਾਰ ਹੈ ਸਾਡੀ ਆਦੇਸ਼ ਹੈ ਕਿਸ ਨੂੰ ਜੋ ਜਗਤ ਦਾ ਮੁੱਢ ਹੈ ਤੇ ਜਿਹਦਾ ਕੋਈ ਮੁੱਢ ਨਹੀਂ ਜੋ ਧਬਿਆਂ ਤੋਂ ਰਹਿਤ ਹੈ ਨਾਸ਼ ਤੋਂ ਰਹਿਤ ਹੈ ਤੇ ਜੁਗਾ ਜੁਵਾਂਤਰਾ ਵਿੱਚ ਇਸ ਦਾ ਇੱਕ ਹੋ ਰੇਤ ਹੈ ਉਸ ਦੀ ਪ੍ਰਾਪਤੀ ਦਾ ਸਾਧਨ ਕੀ ਹੈ ਜੋਗ ਮਤ ਦੇ ਕੁਝ ਚਿੰਨ ਨੇ ਧਾਰਮਕ ਤੇ ਉਹ ਧਾਰਮਕ ਚਿੰਨ ਆਪੇ ਪ੍ਰਭੂ ਪ੍ਰਾਪਤੀ ਦਾ ਸਾਧਨ ਮੰਨਦੇ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮਝਾਉਣ ਦਾ ਢੰਗ ਇਹ ਹੈ ਕਿ ਅਗਲੇ ਦੀ ਸੰਪਰਦਾ ਤੇ ਉਹਦੇ ਚਿੰਨਾ ਦੁਆਰਾ ਹੀ ਉਸ ਨੂੰ ਸੂਝ ਬੋਝ ਕਰਾ ਦੇਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੂਰ ਦ੍ਰਿਸ਼ਟੀ ਜਿਸ ਤੋਂ ਕਿਸੇ ਦੇ ਦਿਲ ਸ਼ਿਕਰੀ ਨਾ ਹੋਵੇ ਝੋਟ ਨਾ ਪਹੁੰਚੇ ਜਾਪਦਾ ਜੋਗੀਆਂ ਨੇ ਜਦ ਪ੍ਰਸ਼ਨ ਕੀਤਾ ਮਹਾਰਾਜ ਤੁਸੀਂ ਕਾਹ ਤਾ ਸਹਿਬ ਕਨਨ ਮੇ ਜੋਗੀ ਪਰ ਕੈਸੇ ਜੋਗੀ ਹੋ ਤੁਹਾਡੇ ਕੰਨਾਂ ਵਿੱਚ ਮੁੰਦਰਾ ਨਹੀਂ ਹੈ ਤੁਹਾਡੇ ਹੱਥ ਵਿੱਚ ਖੱਪਰ ਨਹੀਂ ਹੈ ਤੁਹਾਡੇ ਕੋਲ ਝੋਲੀ ਨਹੀਂ ਹੈ ਤੁਹਾਡੇ ਪਿੰਡੇ ਤੇ ਸੁਆਮਲੀ ਹੋਈ ਨਹੀਂ ਏ ਤੁਸੀਂ ਰਾਖ ਨਹੀਂ ਮੱਲੀ ਤੁਸੀਂ ਖਿੰਤਾ ਨਹੀਂ ਕਹਨੇ ਤੁਸੀਂ ਜੋਗੀਆਂ ਦੀ ਤਰ੍ਹਾਂ ਹੱਥ ਦੇ ਚ ਡੰਡਾ ਨਹੀਂ ਧਾਰਨ ਕੀਤਾ ਤਾਂ ਫਿਰ ਕਿਸ ਤਰ੍ਹਾਂ ਮੰਨ ਲਈਏ ਕਿ ਤੁਸੀਂ ਜੋਗੀ ਹੋ ਤਾਂ ਮਹਾਰਾਜ ਕਹਿੰਦੇ ਨੇ ਕਿ ਸਰੀਰ ਨੇ ਇੱਥੇ ਨਾਸ ਹੋ ਜਾਣਾ ਹੈ ਤਾਂ ਹੁਣ ਤੁਸੀਂ ਦੱਸੋ ਸਰੀਰ ਨੂੰ ਜੋਗੀ ਬਣਾਣਾ ਹੈ ਮਨ ਨੂੰ ਜੋਗੀ ਬਣਾਣਾ ਹੈ ਅਗਰ ਮਨ ਨੂੰ ਜੋਗੀ ਬਣਾਣਾ ਹੈ ਤੁਸੀਂ ਮੈਂ ਮੰਨਦੇ ਸਾਰੇ ਕਿਨ ਧਾਰਮਿਕ ਕੀਤੇ ਨੇ ਅਗਰ ਤੁਸੀਂ ਆਖੋ ਤਨ ਨੂੰ ਜੋਗੀ ਬਣਾਣਾ ਹੈ ਤਾਂ ਸ਼ਾਇਦ ਇਹ ਰੂਪ ਰੇਖਾ ਨਾ ਮਿਲੇ। ਤੋਂ ਸ਼ਾਇਦ ਦੱਸਦੇ ਨੇ ਅਸੀਂ ਬਕਾਇਦਾ ਮੁੰਦਰਾ ਧਾਰਨ ਕੀਤੀਆਂ ਨੇ। ਮੁੰਦਰਾ ਸੰਤੋਖ। ਅਸੀਂ ਸੰਤੋਖ ਦੀਆਂ ਮੁੰਦਰਾ ਪਹਿਨੀਆਂ ਨੇ। ਈਸ਼ਵਰ ਪ੍ਰਾਪਤੀ ਦਾ ਮੂਲ ਗੁਣ ਜਗਤਗੁਰੂ ਬਾਬਾ ਮੰਨਦੇ ਨੇ। ਤੰਤੂ ਜੋ ਜਗਤ ਤੋਂ ਹੀ ਨਹੀਂ ਰਜਿਆ ਮੁਸ਼ਕਿਲ ਹੈ ਕਿ ਉਹਦੇ ਅੰਦਰ ਪ੍ਰਭੂ ਪ੍ਰਾਪਤੀ ਦੀ ਕੋਈ ਚੇਸਤਾ ਪੈਦਾ ਹੋਵੇ ਉਮੰਗ ਪੈਦਾ ਹੋਵੇ ਐਸਾ ਦੇਖਣ ਦੇ ਚ ਆਇਆ ਹੈ ਜਾਂ ਤੇ ਪ੍ਰਮਾਤਮਾ ਨੂੰ ਉਹ ਮੰਨਦੇ ਨੇ ਜਿਨ੍ਹਾਂ ਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ ਆਪਣੀ ਕਾਮਨਾ ਦੀ ਪੂਰਤੀ ਕਰਨੀ ਦੂਜਾ ਧੜਾ ਉਹ ਹੈ ਜੋ ਆਪਣੀ ਕਾਮਨਾ ਦੀ ਪੂਰਤੀ ਲਈ ਵਾਸ਼ਨਾ ਦੀ ਪੂਰਤੀ ਲਈ ਪ੍ਰਮਾਤਮਾ ਨੂੰ ਇਨਕਾਰ ਕਰਦੇ ਨੇ ਕਿਉਂਕਿ ਪ੍ਰਮਾਤਮਾ ਬਾਧਾ ਖੜੀ ਕਰ ਦੇਵੇਗਾ ਅੰਦਰ ਜੋ ਤ੍ਰਿਸ਼ਨਾ ਹੈ ਅੰਦਰ ਜੋ ਵਾਸ਼ਨਾ ਹੈ ਜਿਹਦੀ ਪੂਰਤੀ ਕਰਨੀ ਹੈ ਈਸ਼ਵਰ ਤੇ ਬਾਧਾ ਖੜੀ ਕਰ ਦੇਵੇਗਾ ਤਾਂ ਇਸ ਤਰ੍ਹਾਂ ਦੇ ਮਨੁੱਖ ਈਸ਼ਵਰ ਤੋਂ ਇਨਕਾਰੀ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ ਦੋ ਤਰ੍ਹਾਂ ਦੇ ਮਨੁੱਖ ਹੈ ਅਸੀਂ ਜਗਤ ਦੇਖਦੇ ਹਾਂ ਕਮਜ਼ੋਰ ਤਬਕਾ ਆਪਣੀ ਵਾਸ਼ਨਾ ਦੀ ਪੂਰਤੀ ਲਈ ਈਸ਼ਵਰ ਨੂੰ ਮੰਨਦਾ ਹੈ ਤਾਕਤਵਰ ਤਬਕਾ ਆਪਣੀ ਵਾਸ਼ਨਾ ਦੀ ਪੂਰਤੀ ਲਈ ਈਸ਼ਵਰ ਨੂੰ ਇਨਕਾਰ ਕਰ ਦਿੰਦਾ ਹੈ ਉਸ ਨੂੰ ਬਲਾਏ ਤਾਕਤੇ ਰੱਖ ਦਿੰਦਾ ਹੈ ਕਮਜ਼ੋਰ ਤੋਂ ਮੁਰਾਦ ਜਿਹਦੇ ਕੁਲ ਧੀਆਂ ਪੁੱਤਰਾਂ ਦਾ ਕੋਈ ਆਸਰਾ ਨਹੀਂ ਧਨ ਸੰਪਦਾ ਦਾ ਕੋਈ ਆਸਰਾ ਨਹੀਂ ਪਦ ਪ੍ਰਤਿਸ਼ਠਾ ਦਾ ਕੋਈ ਆਸਰਾ ਨਹੀਂ ਉਦੇ ਲਈ ਹੁਣ ਆਖਰੀ ਸਹਾਰਾ ਹੈ ਈਸ਼ਵਰ। ਵਾਸ਼ਨਾ ਬੜੀ ਪਰਬਲ ਹੈ। ਤ੍ਰਿਸ਼ਨਾ ਬੜੀ ਪਰਬਲ ਹੈ। ਔਰ ਉਸ ਦੀ ਪੂਰਤੀ ਕਰਨੀ ਹੈ ਤਾਂ ਕਿਸ ਤਰ੍ਹਾਂ ਹੋਵੇ? ਤੋ ਕਮਜ਼ੋਰ ਬੰਦਾ ਆਪਣੀ ਵਾਸ਼ਨਾ ਦੀ ਪੂਰਤੀ ਲਈ ਈਸ਼ਵਰ ਨੂੰ ਸਾਧਨ ਬਣਾਉਂਦਾ ਹੈ। ਈਸ਼ਵਰ ਸਾਧਕ ਹੈ ਵਾਸ਼ਨਾ ਦੀ ਪੂਰਤੀ ਲਈ ਪਰ ਜੋ ਤਾਕਤਵਰ ਬੰਦਾ ਹੈ ਜਿਸ ਨੇ ਜ਼ਬਰ ਕਰਨਾ ਹੈ, ਲੁੱਟਣਾ ਹੈ, ਦੁਰਾਚਾਰ ਕਰਨਾ ਹੈ, ਹੁਕਮ ਚਲਾਣਾ ਹੈ ਜ਼ਬਰਨ ਈਸ਼ਵਰ ਤੇ ਉਸ ਲਈ ਬਾਧਕ ਹੈ ਉਹ ਫਿਰ ਇਨਕਾਰੀ ਹੋਵੇਗਾ ਤਾਂ ਤਾਕਤਵਰ ਈਸ਼ਵਰ ਨੂੰ ਬਾਧਾ ਸਮਝ ਕੇ ਬਾਧਕ ਸਮਝ ਕੇ ਇਨਕਾਰੀ ਹੋ ਜਾਂਦਾ ਹੈ ਕਮਜ਼ੋਰ ਈਸ਼ਵਰ ਨੂੰ ਸਾਧਕ ਸਮਝ ਕੇ ਉਸ ਨੂੰ ਮੰਨਦਾ ਹੈ ਔਰ ਇਹ ਦੋਹਾਂ ਦਾ ਮੰਨਣਾ ਝੂਠ ਹੈ ਕਿਉਂਕਿ ਦੋਹਾਂ ਦੇ ਅੰਦਰ ਜਿਹੜੀ ਹੈ ਪਰਵਲ ਵਾਸ਼ਨਾ ਹੀ ਹੈ ਚੰਗੇਸਾ ਹਾਲਾकू ਹਿਟਲਰ ਜੇ ਬਸਤੀਆਂ ਦੀਆਂ ਬਸਤੀਆਂ ਉਜਾੜ ਸਕੇ ਜੇ 1 ਕਰੋੜ ਮਨੁੱਖਾਂ ਨੂੰ ਹਿਟਲਰ ਕਤਲ ਕਰ ਸਕਿਆ ਹੈ ਤਾਂ ਇਹ ਸਭ ਕੁਝ ਤਾਂ ਹੀ ਹੋ ਸਕਦਾ ਹੈ ਕਿ ਈਸ਼ਵਰ ਦੀ ਹੋਂਦ ਨੂੰ ਇੱਕ ਪਾਸੇ ਰੱਖ ਦਿੱਤਾ ਜਾਏ ਭਾਵੇਂ ਈਸ਼ਵਰ ਨੂੰ ਇੱਕ ਪਾਸੇ ਰੱਖਣਾ ਬੜੀ ਔਖੀ ਗੱਲ ਹੈ ਪਰ ਕਮ ਸੇ ਕਮ ਮਨ ਤੋਤੇ ਉਸ ਨੂੰ ਇੱਕ ਪਾਸੇ ਰੱਖਿਆ ਹੀ ਜਾ ਸਕਦਾ ਹੈ ਆਪਣੀ ਸੋਚਣ ਸ਼ਕਤੀ ਤੋਂ ਉਸ ਨੂੰ ਇੱਕ ਪਾਸੇ ਰੱਖਿਆ ਜਾ ਸਕਦਾ ਹੈ ਤਾਂ ਤਾਕਤਵਰ ਬੰਦੇ ਨੇ ਜਦ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੁੰਦੀ ਹੈ ਤਾਂ ਫਿਰ ਉਹ ਈਸ਼ਵਰ ਨੂੰ ਬਾਧਾ ਸਮਝ ਕੇ ਇਨਕਾਰ ਕਰ ਛੱਡਦਾ ਹੈ ਤਾਂ ਹੀ ਉਹ ਫੋਨ ਖਰਾਬਾ ਕਰ ਸਕਦਾ ਹੈ ਈਸ਼ਵਰ ਦਾ ਮਤਲਬ ਦਇਆ ਈਸ਼ਵਰ ਦਾ ਮਤਲਬ ਸੰਤੋਸ਼ ਈਸ਼ਵਰ ਦਾ ਮਤਲਬ ਹਲੇ ਨਹੀਂ ਈਸ਼ਵਰ ਦਾ ਮਤਲਬ ਸਦਾਚਾਰ ਈਸ਼ਵਰ ਦਾ ਮਤਲਬ ਹੈ ਦਹਾਈਚਾਰਾ ਔਰ ਈਸ਼ਵਰ ਦਾ ਮਤਲਬ ਹੈ ਨਿਰਵੈਰ ਬਿਰਤੀਆਂ ਤੇ ਜੇ ਇਹ ਸਭ ਕੁਝ ਹੈ ਤਾਂ ਫਿਰ ਹਿਟਲਰ ਆਪਣੀ ਵਾਸ਼ਨਾ ਦੀ ਪੂਰਤੀ ਕਰ ਨਹੀਂ ਸਕਦਾ ਸੰਗੇਸਾਂ ਤੇ ਹਲਾਕੂ ਦਾ ਅੱਗੇ ਚੱਲਣਾ ਬਹੁਤ ਔਖਾ ਹੋਵੇਗਾ। ਇਹ ਇਸ ਤਰ੍ਹਾਂ ਦੀ ਫਿਤਰਤ ਦੇ ਜੋ ਮਨੁੱਖ ਹੋਏ ਨੇ ਸਾਰੀ ਦੁਨੀਆ ਦੇ ਚੰਨ, ਸਰਾਵਣ ਇਤਿਆਦਕ ਅਗਰ ਉਹ ਈਸ਼ਵਰ ਦੀ ਹੋਂਦ ਨੂੰ ਸਾਹਮਣੇ ਰੱਖ ਦੇਣੇ ਤਾਂ ਮੁਸ਼ਕਿਲ ਹੈ ਉਹ ਆਪਣੀ ਵਾਸ਼ਨਾ ਦੀ ਪੂਰਤੀ ਕਰ ਸਕਣ। ਫਿਰ ਔਖੀ ਗੱਲ ਹੈ। ਤਾਂ ਤਾਕਤਵਰ ਬੰਦਾ ਚਾਹੇ ਉਹਦੇ ਕੋਲ ilm ਦੀ ਤਾਕਤ ਹੈ, ਧਨ ਦੀ ਤਾਕਤ ਹੈ, ਸ਼ਰੀਰ ਦੀ ਤਾਕਤ ਹੈ।

ਅੱਧੀ ਦੁਨੀਆ ਨਾਸਤਿਕ ਹੈ ਸੰਸਾਰ ਦੇ ਇਤਿਹਾਸ ਦੇ ਐਸਾ ਪਹਿਲੀ ਦਫਾ ਹੋਇਆ ਹੈ ਕਿ ਅੱਧੀ ਮਨੁੱਖਤਾ ਬਿਲਕੁਲ ਨਾਸਤਿਕ ਹੋਵੇ ਜਿਹਦੇ ਅੰਦਰ ਕੋਈ ਆਸਥਾ ਨਹੀਂ ਜਿਹਦੇ ਅੰਦਰ ਪ੍ਰਮਾਤਮਾ ਦਾ ਕੋਈ ਯਕੀਨ ਨਹੀਂ ਕੋਈ ਭਰੋਸਾ ਨਹੀਂ ਕਾਰਨ 바ਦਾ ਸਮਝਦੇ ਨੇ ਅਗਰ ਈਸ਼ਵਰ ਹੈ ਤਾਂ ਫਿਰ ਦਇਆ ਚਾਹੀਦੀ ਹੈ ਅਗਰ ਈਸ਼ਵਰ ਹੈ ਤਾਂ ਫਿਰ ਇਨਸਾਫ ਚਾਹੀਦਾ ਹੈ ਈਸ਼ਵਰ ਹੈ ਤਾਂ ਫਿਰ ਭਾਈਚਾਰਾ ਹਲੇ ਨੇ ਅਗਰ ਈਸ਼ਵਰ ਹੈ ਤੋ ਸਾਰਿਆਂ ਦੇ ਪੈਰਾਂ ਦੀ ਹਾਕ ਬਣਨਾ ਹੈ ਅਗਰ ਈਸ਼ਵਰ ਹੈ ਤੋ ਸਾਰਿਆਂ ਨੂੰ ਗਲਵਖੜੀ ਨਾਲ ਲਾਣਾ ਹੈ ਪਰ 1 ਕਰੋੜ ਬੰਦਿਆਂ ਨੂੰ ਕੌਣ ਕਤਲ ਕਰੇਗਾ ਫਿਰ ਬਸਤੀਆਂ ਦੀ ਬਸਤੀਆਂ ਕੌਣ ਜਲਾਵੇਗਾ ਫਿਰ ਬੰਬ ਕੌਣ ਸੁੱਟੇਗਾ ਫਿਰ ਕਬਰਿਸਤਾਨ ਕੌਣ ਬਣਾਵੇਗਾ ਬਸਤੀਆਂ ਨੂੰ ਫਿਰ ਕੌਣ ਉਜਾੜੇਗਾ ਇਹ ਤਾਂ ਹੀ ਹੋ ਸਕਦਾ ਹੈ ਕਿ ਈਸ਼ਵਰ ਨੂੰ ਇਨਕਾਰ ਕੀਤਾ ਜਾਏ ਤੋ ਕਰੀਬਨ ਕਰੀਬਨ ਜਿਨ੍ਹਾਂ ਨੇ ਈਸ਼ਵਰ ਨੂੰ ਇਨਕਾਰ ਕੀਤਾ ਹੈ ਲਾਜ਼ਮੀ ਹੈ ਉਹ ਕਿਸੇ ਨਾ ਕਿਸੇ ਪੱਖ ਤੋਂ ਤਾਕਤ ਵਰਸ ਚਾਹੇ ਧਨ ਦੇ ਪੱਖ ਤੋਂ ਚਾਹੇ ਪ੍ਰਤਿਸ਼ਠਾ ਦੇ ਪੱਖ ਤੋਂ ਚਾਹੇ ਗਿਆਨ ਤੇ ilm ਦੇ ਪੱਖ ਤੋਂ ਜ਼ਰੂਰ ਹੋਣੇ ਨੇ اور ਤਾਕਤ ਵਰ ਨੂੰ ਈਸ਼ਵਰ ਐਸਾ ਦਿਖਾਈ ਦਿੰਦਾ ਹੈ ਕਿ ਇਹ ਮੇਰੀ ਵਾਸ਼ਨਾ ਦੀ ਪੂਰਤੀ ਨਹੀਂ ਹੋਣ ਦੇਗਾ ਇਹ ਤੇ دیوار ਹੈ ਇਹ ਤੇ ਬਾਧਕ ਹੈ ਇਹਨੂੰ ਇੱਕ ਪਾਸੇ ਰੱਖੋ ਕਮਜ਼ੋਰ ਹੈ ਵਿਚਾਰਾ ਨਿਮਾਣਾ ਹੈ ਨੇਤਾਣਾ ਹੈ ذات ਕਰਕੇ ਨਹੀਂ ਮੈਂ ਪਾਤ ਕਰਕੇ ਨਹੀਂ ਮੈਂ ਧਨ ਕਰਕੇ ਹੀਣਾ ਹੈ ਪਦ ਪ੍ਰਤੀਸ਼ਟਾ ਹੀ ਕੋਈ ਨਹੀਂ ਰੰਗ ਰੂਪ ਕਰਕੇ ਹੀਣਾ ਹੈ ਐਸਾ ਮਨੁੱਖ ਹੈ ਹੁਣ ਇਹਨੇ ਆਪਣੀ ਵਾਸ਼ਨਾ ਦੀ ਪੂਰਤੀ ਕਰਨੀ ਹੈ ਜਗਤ ਵਿੱਚ ਸਮ ਕੋਈ ਸਹਾਰਾ ਨਹੀਂ ਦਿਖਾਈ ਦੇਂਦਾ ਤਾਂ ਫਿਰ ਸਹਾਰਾ ਹੈ ਕੌਣ ਈਸ਼ਵਰ ਪਰ ਈਸ਼ਵਰ ਸਾਰਾ ਕਿਹੜੀ ਗੱਲ ਦਾ ਵਾਸ਼ਨਾ ਦੀ ਪੂਰਤੀ ਕਰਨੀ ਹੈ ਤੋਂ ਕਮਜ਼ੋਰ ਲਈ ਈਸ਼ਵਰ ਵਾਸ਼ਨਾ ਦੀ ਪੂਰਤੀ ਕਰਨ ਦਾ ਇੱਕ ਸਾਧਨ ਹੈ ਔਰ ਤਾਕਤ ਵਰ ਲਈ ਆਪਣੀ ਵਾਸ਼ਨਾ ਦੀ ਪੂਰਤੀ ਕਰਨ ਲਈ ਪ੍ਰਮਾਤਮਾ ਬਾਧਕ ਹੈ ਇੱਕ ਇਨਕਾਰੀ ਹੈ ਇੱਕ ਮਨ ਦਾ ਹੈ ਪਰ ਦੋਹਾਂ ਦਾ ਮੂਲ ਆਧਾਰ ਵਾਸ਼ਨਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਪੌੜੀ ਪਰਮਾਨੰ ਭੇ ਕਰ ਰਹੇ ਨੇ ਕਿ ਧਰਮ ਦੀ ਬੁਨਿਆਦ ਖੜੀਏ ਸੰਤੋਸ਼ ਤੇ ਵਾਸ਼ਨਾ ਤੇ ਨਹੀਂ ਚਾਹੇ ਵਾਸ਼ਨਾ ਤਾਕਤ ਵਰਦੀ ਹੋਵੇਗੀ ਤਾਂ ਉਹ ਈਸ਼ਵਰ ਨੂੰ ਇੱਕ ਪਾਸੇ ਰੱਖ ਦੇਗਾ ਔਰ ਅਗਰ ਕਮਜ਼ੋਰ ਦੀ ਹੋਵੇਗਾ ਤਾਂ ਫਿਰ ਉਹ ਆਪਣੀ ਵਾਸ਼ਨਾ ਨਾਲ ਹੀ ਜੁੜਿਆ ਰਹੇਗਾ ਈਸ਼ਵਰ ਨਾਲ ਨਹੀਂ ਜੁੜ ਸਕੇਗਾ ਪਰਮਾਤਮਾ ਨਾਲ ਨਹੀਂ ਜੁੜ ਸਕੇਗਾ ਤਾਂ ਸਤਗੁਰudev ਜੀ ਮਹਾਰਾਜ ਦਾ ਫਰਮਾਨ ਮੁੰਦਾ ਸੰਤੋਖ ਅਸੀਂ ਮੁੰਦਰਾ ਤੈਨ ਰੱਖੀਆਂ ਨੇ ਕਿਹੜੀਆਂ ਸੰਤੋਸ਼ ਦੀਆਂ ਜੋ ਕੁਝ ਹੈ ਜੈਸਾ ਹੈ ਸਭ ਠੀਕ ਸੰਤੋਖ ਆਪਣੀ ਪ੍ਰਾਲਬਤ ਤੇ ਭਰੋਸਾ ਹੈ ਆਪਣੇ ਭਾਗ ਤੇ ਹੀ ਭਰੋਸਾ ਹੈ ਔਰ ਸੰਤੋਸ਼ੀ ਮਨੁੱਖ ਤੇ ਹਰ ਹਾਲਤ ਵਿੱਚ ਪਰਸਨ ਰਹਿ ਸਕਦਾ ਹੈ ਕਿਸਨਾ ਲੋ ਹਰ ਹਾਲਤ ਵਿੱਚ ਪਰਸਨ ਨਹੀਂ ਰਹਿ ਸਕਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਆ ਗਿਆ ਮੈ ਭੂਖ ਸੋਈ ਕਰ ਸੁਖਾ ਸੋ ਘਰਖ ਨਹੀਂ ਜਾਣੇ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾથે ਲੈ ਮਾਨੇ ਇਹ ਪਰਿਪੂਰਨ ਪ੍ਰਮਾਤਮਾ ਅਗਰ ਭੁਖ ਵੀ ਆਈਏ کوئی دکھ بھی آیا ہے تو میں بھی تیری میںریج سمجھے اور پرس رہا سنتوشی منک ہر حالت خوش ہے ہر حالت پرسن ہے ترشنالو منک ہر حالت پر چڑچڑا رہے گا دکھی رہے گا بے چین رہے گا تو دھرم کا مو گن ہے سنتوش سنتوش ہے تو سمرن ہو سکے گا ترشنالو نے سنسار کا سمرن کرنا ہے سنتوشی نے निरंकार ਦਾ ਸਿਮਰਨ ਕਰਨਾ ਜੋ ਪ੍ਰਭੂ ਦੇ ਚਿੰਤਨ ਦੇ ਵਿੱਚ ਡੁੱਬਿਆ ਹੋਇਆ ਹੈ ਲੀਨ ਹੈ ਤਾਂ ਇੱਕ ਗੱਲ ਸਪਸ਼ਟ ਹੋ ਗਈ ਸੰਤੋਸ਼ੀ ਹੈ ਜੋ ਜਗਤ ਵਿੱਚ ਲੀਨ ਹੈ ਡੁੱਬ ਗਿਆ ਸਬੂਤ ਹੈ ਤ੍ਰਿਸ਼ਨਾਲੂ ਹੈ ਤਾਂ ਮਹਾਰਾਜ ਕਹਿੰਦੇ ਨੇ ਮੈਂ ਆਪਣੇ ਦੋਹਾਂ ਕੰਧਰਾ ਨੂੰ ਕੰਨਾਂ ਨੂੰ स्वर्ण ਸ਼ਕਤੀ ਨੂੰ ਮੁੰਦਰਾ ਪੈਨਾਈਆਂ ਨੇ ਸੰਤੋਸ਼ ਦੀਆਂ ਮੁੰਦਾ ਸੰਪੂਰਨ ਸਰਮ ਪਤ ਝੋਲੀ ਪਤ ਸ਼ਬਦ ਐਸਾ ਹੈ ਜਿਹਦੇ ਵਿਆਕਰਣ ਅਨੁਸਾਰ ਕਈ ਅਰਥ ਨੇ ਪਤ ਪਾਤਰ ਬਾਂਡਾ ਪਤ ਪੱਤਾ ਦਰਖਤ ਦਾ ਪੱਤਾ ਫਿਰ ਪਤ ਪੰਜਾਬੀ ਮਾਵਰੇ ਚ ਇਹਦਾ ਅਰਥ ਹੈ ਇੱਜ਼ਤ ਆਬਰੂ ਪਤ ਇੱਜ਼ਤ ਆਬਰੂ ਇੱਥੇ ਜੋ ਪਤ ਸ਼ਬਦ ਆਇਆ ਹੈ ਜਿਹਦੇ ਥੱਤੇ ੱੱਲੇ ਔਂਕੜ ਹੈ ਇੱਕ ਵਚਨ ਹੈ ਮਤਲਬ ਪਾਤਰ ਭਾਂਡਾ ਤੋਂ ਮਹਾਰਾਜ ਕਹਿੰਦੇ ਅਸੀਂ ਸੰਤੋਸ਼ ਦੀਆਂ ਮੁੰਦਰਾ ਪਹਿਨੀਆਂ ਨੇ ਪਰ ਪੱਤਰ ਸਾਡੇ ਹੱਥ ਦੇ ਵਿੱਚ ਕਿਹੜਾ ਹੈ ਭਾਂਡਾ ਕਿਹੜਾ ਹੈ ਜੋਗੀ ਘਰ ਘਰ ਵਿੱਚ ਧਿਕਸ਼ਾ ਮੰਗਦਾ ਉਹਦੇ ਹੱਥ 'ਚ ਖੱਪਰ ਆਉਂਦਾ ਤੇ ਖੱਪਰ ਦੇ ਵਿੱਚ ਮਿਲੀ ਹੋਈ ਧਿਕਸ਼ਾ ਨੂੰ ਉਹ ਝੋਲੀ ਵਿੱਚ ਪਾ ਲੈਂਦਾ ਹੈ ਸਾਇਬ ਕਹਿੰਦੇ ਨੇ ਸਰਮ ਪਤ ਮੇਰੇ ਕੋਲ ਭਾਂਡਾ ਹੈ ਮਿਹਨਤ ਦਾ ਸ਼ਰਮ ਮਿਹਨਤ ਮੇਰੀ ਕਿਰਤ ਨਾਲ ਮੇਰੀ ਮਿਹਨਤ ਨਾਲ ਜੋ ਕੁਝ ਮੈਨੂੰ ਪ੍ਰਾਪਤ ਹੋ ਜਾਏ ਬਸ ਇਹੀ ਮੇਰਾ ਭਾਂਡਾ ਹੈ ਉਸੇ ਚੀ ਮੈਂ ਖੁਸ਼ ਹਾਂ ਉਸੇ ਚੀ ਮੈਂ ਪਰਸਨ ਹਾਂ ਔਰ ਮੇਰੀ ਝੋਲੀ ਕੀ ਹੈ ਮਿਹਨਤ ਮੇਰਾ ਭਾਂਡਾ ਕੀ ਹੈ ਮਿਹਨਤ ਮਿਹਨਤ ਕਰਕੇ ਜੋ ਮੇਰੀ ਝੋਲੀ ਚ ਪੈ ਗਿਆ ਮਿਹਨਤ ਕਰਕੇ ਜੋ ਕੁਝ ਮੈਨੂੰ ਪ੍ਰਾਪਤ ਹੋ ਗਿਆ ਮੈਂ ਇਸੇ ਚੀਜ਼ 'ਚ ਪ੍ਰਸੰਨ ਹਾਂ ਮੈਂ ਇਸੇ 'ਚ ਖੁਸ਼ ਹਾਂ ਮੈਨੂੰ ਦਰ ਦਰ ਮੰਗਣ ਦੀ ਲੋੜ ਨਹੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਮੰਗਤ ਮਾਨ ਨਾ ਪਾਇਆ ਮੰਗਦੇ ਹਾਂ ਮਾਣ ਪ੍ਰਤਿਸ਼ਟਾ ਮਨੁੱਖ ਦੀ ਨਾ ਚੌਂਦੀਏ ਅਣਖ ਮਨੁੱਖ ਦੀ ਜੋ ਹੈ ਥੱਲੇ ਚਲੀ ਜਾਂਦੀ ਏ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਦਾ ਕਹਿਣਾ ਤਬ ਲਗ ਗੁਣ ਔਰ ਗਰਵਤਾ ਜਦ ਵੱਲ ਕਹੇ ਨਾ ਦੇ ਦੇ ਕਹੇ ਤੋਂ ਖੇ ਸਭ ਗੁਣ ਗੌਰਵ ਪਿੱਠ ਦੇ ਇਸ ਵਾਸਤੇ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਵਿਗਸੂ ਨਹੀਂ ਮੈਂ ਦਰ ਦਰ ਮੰਗਣ ਦੀ ਕਿਰਿਆ ਵਿੱਚ ਯਕੀਨ ਨਹੀਂ ਰੱਖਦਾ ਮੇਰੇ ਹੱਥ ਦੇ ਵਿੱਚ ਮਿਹਨਤ ਦੀ ਝੋਲੀ ਹੈ ਮਿਹਨਤ ਦਾ ਭਾਂਡਾ ਹੈ ਔਰ ਇਸ ਮਿਹਨਤ ਦੇ ਭਾਂਡੇ ਦੇ ਜੋ ਕੁਝ ਪੈ ਜਾਏ ਉਸੇ ਤੇ ਹੀ ਮੈਂ ਸੰਤੁਸ਼ਟਾ ਧਿਆਨ ਕੀ ਕਰੇ ਦਿਵੋਤ ਜੋਗੀ ਲੋਗ ਆਪਣੇ ਪਿੰਡੇ ਤੇ ਰਾਖ ਮਲ ਲੈਂਦੇ ਨੇ ਸਵਾ ਮਲ ਲੈਂਦੇ ਨੇ ਕਹਿੰਦੇ ਨੇ ਇਸ ਨਾਲ ਖਲੜੀ ਸਖਤ ਹੋ ਜਾਂਦੀ ਏ ਔਰ ਸਰਦੀ ਤੇ ਗਰਮੀ ਦਾ ਇਹ ਰਾਖ ਬਹੁਤ ਵੱਡੇ ਪੱਧਰ ਤੇ ਬਚਾਉ ਕਰਦੀ ਏ ਤੇ ਪਿੰਡੇ ਦੇ ਜੂਆਂ ਵੀ ਨਹੀਂ ਪੈਣ ਦਿੰਦੀ ਹੋਰ ਵੀ ਕਈ ਤਰ੍ਹਾਂ ਦੇ ਰੋਗਾ ਤੋਂ ਵੀ ਇਹ ਰਾਖ ਬਚਾਉਂਦੀ ਏ ਮਹਾਰਾਜ ਕਹਿੰਦੇ ਨੇ ਮੈਂ ਧਿਆਨ ਦੀ ਵਿਭੂਤ ਲਾਈਏ ਧਿਆਨ ਕੀ ਕਰੇ ਵਿਭੂ ਅਸੀ ਵਿਭੂਤੀ ਕੀਤੀ ਹੈ ਕਿਹੜੀ ਧਿਆਨ ਦੀ ਪ੍ਰਭੂ ਦੇ ਜਿਹੜਾ ਧਿਆਨ ਜੋੜਿਆ ਹੈ ਈਸ਼ਵਰ ਦੇ ਜਿਹੜੀ ਸੁਰਤ ਜੋੜੀ ਹੈ ਔਰ ਸੁਰਤ ਜਿਹੜੀ ਈਸ਼ਵਰ ਦੇ ਜੋੜੀ ਹੈ ਸੁਰਤ ਦੀ ਧਿਆਨ ਦੀ ਜੋ ਵਿਭੂਤ ਲਾਈਏ ਸਾਨੂੰ ਕੋਈ ਰੋਗ ਨਹੀਂ ਲੱਗਦਾ ਸਾਨੂੰ ਕੋਈ ਸੰਤਾਪ ਨਹੀਂ ਲੱਗਦਾ ਸਾਨੂੰ ਸਰਦੀ ਆਲਸੀ ਨਹੀਂ ਬਣਾਉਂਦੀ ਸਾਨੂੰ ਗਰਮੀ ਬੇਚੈਨ ਨਹੀਂ ਕਰਦੀ ਅਸੀਂ ਇਸ ਤਰ੍ਹਾਂ ਦੀ ਰਾਖ ਆਪਣੇ ਤਨ ਦੇ ਉੱਤੇ ਮਲੀ ਹੋਈ ਹੈ ਜੋਗੀ ਲੋਕ ਤਨ ਦੇ ਉੱਤੇ ਖਿੰਤਾ ਪਹਿਨਦੇ ਨੇ ਹੱਥ ਦੇ ਵਿੱਚ ਇੱਕ ਡੰਡਾ ਰੱਖਦੇ ਨੇ ਤੇ ਜੋਗੀਆਂ ਨੇ ਈਸ਼ਵਰ ਪ੍ਰਾਪਤੀ ਦੀਆਂ ਆਪਣੀਆਂ ਕੁਝ ਯੁਕਤੀਆਂ ਤੇ ਉਕਤੀਆਂ ਵੀ ਮੰਨੀਆਂ ਹੋਈਆਂ ਨੇ ਉਸ ਪ੍ਰਤਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਵਾਕ ਖਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰਤੀ ਅਕੀ ਖਿੰਤਾ ਪਹਿਨੀ ਹੈ ਕਾਲ ਦੀ ਮੌਤ ਦੀ ਮੌਤ ਦਾ ਚਿੰਤਨ ਹੈ ਮੌਤ ਦੀ ਖਿੰਤਾ ਪਹਿਨੀ ਹੈ ਮੌਤ ਹਰ ਵਕਤ ਯਾਦ ਹੈ ਕੁਆਰੀ ਕਾਇਆ ਜੁਗਤ ਤੇ ਸਾਡੀ ਜੁਗਤੀ ਕੀ ਹੈ ਕਾਇਆ ਨੂੰ ਕੋਰਾ ਰੱਖਣਾ ਕੋਰਾ ਕੋਰਾ ਪੰਜਾਬੀ ਵਿੱਚ ਕੋਰਾ ਅਲੱਗ ਹੈ ਹਿੰਦੀ ਦੇ ਸੰਸਕ੍ਰਿਤ ਦੇ ਕੋਰਾ ਅਲੱਗ ਹੈ ਮਤਲਬ ਸਾਫ ਸੁਥਰਾ ਪਵਿੱਤਰ ਬੇਦਾ ਮਾਰਾ ਦੇ ਪ੍ਰਮਾਨ ਕਰਦੇ ਨੇ ਕਾਇਆ ਨੂੰ ਕੋਰਾ ਰੱਖਣਾ ਬੇਦਾਗ ਰੱਖਣਾ ਪਵਿੱਤਰ ਰੱਖਣਾ ਇਹ ਸਾਡੀ ਜੋਗ ਦੀ ਜੁਗਤੀ ਹੈ ਔਰ ਹਰ ਵਕਤ ਮੌਤ ਦਾ ਹੀ ਚਿੰਤਨ ਕਰਨਾ ਮਾਨੋ ਇਹ ਅਸੀਂ ਖਿੰਤਾ ਪਹਿਨ ਕੇ ਰੱਖੀ ਹੈ ਦੇਖਣ ਵਿੱਚ ਆਇਆ ਹੈ ਦੋ ਤਰ੍ਹਾਂ ਦੀ ਸਾਧਨਾ ਜਗਤ ਦੇ ਵਿੱਚ ਪ੍ਰਚਲਿਤ ਹੋਈ ਹੈ ਇੱਕ ਉਹ ਬਸ ਜੀਵਨ ਨੂੰ ਹੀ ਚੇਤੇ ਰੱਖੋ ਇੱਕ ਉਹ ਮੌਤ ਨੂੰ ਚੇਤੇ ਰੱਖੋ ਅਸੀਂ ਦੇਖਦੇ ਹਾਂ ਸ੍ਰੀ ਕ੍ਰਿਸ਼ਨ ਦੇ ਮੰਦਿਰ ਵਿੱਚ ਰੌਣਕ ਹੈ ਗੀਤ ਹੈ ਸੰਗੀਤ ਹੈ ਨਿਰਤ ਹੈ ਬਾਂਸਰੀ ਵਾਦਨ ਹੈ ਸਿਤਾਰ ਹੈ ਇਹ ਸਭ ਜੀਵਨ ਹੈ ਪ੍ਰਾਗ ਰੰਗ ਜੀਵਨ ਹੈ ਖੁਸ਼ੀ ਖੇੜਾ ਜੀਵਨ ਹੈ ਨਿਰਤ ਗੀਤ ਜੀਵਨ ਹੈ ਪਰ ਮਹਾਤਮਾ ਬੁੱਧ ਦੇ ਮੰਦਿਰ ਦੀ ਖਾਮੋਸ਼ੀ ਹੈ ਚੁੱਪੀ ਹੈ ਬਿਲਕੁਲ ਚੁੱਪੀ ਬਿਲਕੁਲ ਖਾਮੋਸ਼ੀ ਉੱਥੇ ਧਿਆਨ ਸਾਧਨਾ ਹੈ ਦਰਸਲ ਸ੍ਰੀ ਕ੍ਰਿਸ਼ਨ ਜੀਵਨ ਵਿੱਚ ਡੁੱਬੇ ਹੈ ਔਰ ਇਤਨੇ ਗਹਿਰੇ ਡੁੱਬੇ ਕਿ ਜੀਵਨ ਤੋਂ ਪਾਰ ਚਲੇ ਗਏ ਪਰਮ ਜੀਵਨ ਦੇ ਚ ਤੋ ਜੀਵਨ ਦੇ ਡੁਬਣਾ ਰਾਗ ਰੰਗ ਦੇ ਚ ਡੁਬਣਾ ਹੈ ਜੀਵਨ ਦੇ ਚ ਡੁਬਣਾ ਸੰਸਾਰ ਦੇ ਚ ਡੁਬਣਾ ਹੈ ਲੇਕਿਨ ਮਹਾਤਮਾ ਬੁੱਧ ਮੌਤ ਦੇ ਚ ਡੁੱਬੇ ਮੁਰਝਾਏ ਫੁੱਲ ਨੂੰ ਦੇਖ ਕੇ ਇੱਕ ਬਿਰਦ ਨੂੰ ਦੇਖ ਕੇ ਇੱਕ ਲਾਸ਼ ਨੂੰ ਦੇਖ ਕੇ ਹਿਰਦੇ ਨੂੰ ਆघात ਪਹੁੰਚਿਆ ਚੋਟ ਪਹੁੰਚੀ ਔਰ ਆਪ ਮਹਿਲ ਮਾੜੀਆਂ ਨੂੰ ਛੱਡ ਕੇ ਗੋਸ਼ਾ ਤਨਹਾਈ ਤੇ ਚਲੇ ਗਏ ਬਿਆਬਾਨ ਜੰਗਲਾਂ ਦੇ ਚਲੇ ਗਏ ਮੌਤ ਦਾ ਚਿੰਤਨ ਕਰਦੇ ਰਹੇ ਮੌਤ ਦੇ ਵਿੱਚ ਡੁੱਬੇ ਔਰ ਮੌਤ ਦੇ ਵਿੱਚ ਐਸੇ ਡੁੱਬੇ ਕਿ ਅੰਮ੍ਰਿਤ ਬਣ ਗਏ ਜੀਵਨ ਦੇ ਵਿੱਚ ਐਸੇ ਡੁੱਬੇ ਸ੍ਰੀ ਕ੍ਰਿਸ਼ਨ ਕੇ ਪਰਮ ਜੀਵਨ ਹੋ ਗਏ ਇਹ ਦੋ ਦੁਆਰ ਨੇ ਜਾਂ ਜੀਵਨ ਦੇ ਵਿੱਚ ਡੁੱਬਕੀ ਮਾਰ ਕੇ ਕੋਈ ਪਰਮ ਜੀਵਨ ਨੂੰ ਉਪਲਬਧ ਹੋਵੇ ਜਾਂ ਮੌਤ ਦੇ ਵਿੱਚ ਕੋਈ ਡੁੱਬੀ ਮਾਰ ਕੇ ਮੌਤ ਤੋਂ ਪਰਾ ਚਲੇ ਜਾਏ ਅੰਮ੍ਰਿਤ ਤਤ ਨੂੰ ਪ੍ਰਾਪਤ ਹੋ ਜਾਏ ਤੋ ਦੇਖਣ ਦੇ ਚ ਆਇਆ ਹੈ ਸ੍ਰੀ ਕ੍ਰਿਸ਼ਨ ਦੇ ਹੋਂਟਾਂ ਤੇ ਬਾਂਸਰੀ ਹੈ ਨਿਰਤ ਹੈ ਕਿ ਸੁਪਨੇ ਚ ਅਸੀਂ ਮਹਾਤਮਾ ਬੁੱਧ ਨਾਲ ਜੋੜ ਨਹੀਂ ਸਕਦੇ ਉਹ ਖਾਮੋਸ਼ ਨੇ ਕੁੱਪ ਮੁਰਦਾਤੇ ਖਾਮੋਸ਼ ਹੁੰਦਾ ਹੈ ਲਾਸਟ ਤੇ ਖਾਮੋਸ਼ ਹੁੰਦੀ ਹੈ ਮੌਤ ਤੇ ਇੱਕ ਖਾਮੋਸ਼ੀ ਦਾ ਨਾਂ ਹੈ ਕਿਸੇ ਘਰ ਦੇ ਚ ਕੋਈ ਮੌਤ ਹੋ ਜਾਏ ਖਾਮੋਸ਼ੀ ਛਾ ਜਾਂਦੀ ਹੈ ਪਰ ਕਿਸੇ ਘਰ ਦੇ ਚ ਕੋਈ ਅਨੰਦ ਵਿਆਹ ਹੈ ਤੋ ਰਾਗ ਰੰਗ ਦੀਆਂ ਮਹਿਲਾਾਂ سج جاندی شور شرابہ جس گھر دیکھ بہت شور شرابہ ہے اور کہہ کے نے سم لینا کوئی خوشی ہے کوئی ہے پر جتھے جی خاموشی تاری ہے ہونٹ بن سمجھ لو کوئی موت ہے تو مہاتمہ بدھ خاموش نے بوتھ بکشو خاموش نے لاشتے توت کی مورتی بنے ہوئے نے پر موت دیکھ اتنے گہرے ڈبے اتنے گہرے ڈبے کہ موت تو پرے چلے گئے ਜੀਵਨ ਦੇ ਵਿੱਚ ਇਤਨੇ ਗਹਿਰੇ ਡੁੱਬੇ ਇਤਨਾ ਗਹਿਰਾ ਅਧਿਐਨ ਕੀਤਾ ਜੀਵਨ ਦਾ ਕਿ ਇਸ ਜੀਵਨ ਤੋਂ ਪਰੇ ਚਲੇ ਗਏ ਸ੍ਰੀ ਕ੍ਰਿਸ਼ਨ ਜਿੱਥੇ ਤੱਕ ਗੁਰੂ ਨਾਨਕ ਦਰਸ਼ਨ ਦਾ ਸਵਾਲ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਵਨ ਦੇ ਵਿੱਚ ਵੀ ਡੁੱਬਣਾ ਕਹਿੰਦੇ ਨੇ ਮੌਤ ਦੇ ਵਿੱਚ ਵੀ ਡੁੱਬਣਾ ਕਹਿੰਦੇ ਨੇ ਕਿਉਂਕਿ ਜੀਵਨ ਇੱਕ ਨਹੀਂ ਅਗਰ ਕੋਈ ਬੰਦਾ ਇਹ ਆਖੇ ਮੈਂ ਸਿਰਫ ਮੌਤ ਹਾਂ ਜਨਮ ਨਹੀਂ ਹਾਂ ਕਿ ਉਠ ਬੋਲਦਾ ਜਨਮ ਹੋਇਆ ਹੈ ਜੀਵਨ ਹੈ ਤੇ ਕੋਈ ਇਹ ਆਖੇ ਮੈਂ ਤੇ ਸਿਰਫ ਜੀਵਨ ਹਾਂ ਮੌਤ ਨਹੀਂ ਇਹ ਵੀ ਅਧੂਰੀ ਗੱਲ ਹੋਵੇਗੀ ਮਨੁੱਖ ਜੀਵਨ ਹੈ ਮਨੁੱਖ ਮੌਤ ਹੈ ਜ਼ਿੰਦਗੀ ਜਨਮ ਹੈ ਜ਼ਿੰਦਗੀ ਮੌਤ ਹੈ ਤਾਂ ਫਿਰ ਦੁਬਣਾ ਦੋਹਾ ਦੇ ਤੇ ਤੁਮਾਰਾ ਜੀ ਕੇਦਰ ਮਿਹਨਤ ਕਰਨੀ ਹੈ ਮਿਹਨਤ ਦੀ ਮੇਰੇ ਕੋਲ ਝੋਲੀ ਹੈ ਕਿਰਤ ਕਰਨੀ ਹੈ ਸੰਸਾਰ ਦੇ ਦੁਬਣਾ ਗੁਰਨਾਣਿਕ ਨੇ ਕਿਰਤ ਕੀਤੀ ਮੋਦੀ ਖਾਨਾ ਚਲਾਇਆ ਖੇਤੀ ਬਾੜੀ ਕੀਤੀ ਆਪ ਦੇ ਪੁੱਤਰ ਹੋਏ ਸੰਤਾਨ ਹੋਈ ਪਰਿਵਾਰ ਹੋਇਆ ਪਰਿਵਾਰ ਨੂੰ ਗਲਗੱੜੀ ਚਲਾਇਆ ਔਰ ਇਹ ਸੰਦੇਸ਼ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੀਵਨ ਵਿੱਚ ਡੁੱਬਣਾ ਹੈ ਰਵਾਬ ਕੋਲ ਹੈ ਗੀਤ ਸੰਗੀਤ ਦੀ ਦੁਨੀਆ ਗੁਰਨਾਨਕ ਦੇ ਕੋਲ ਹੈ ਰਾਗ ਰੰਗ ਦੀ ਦੁਨੀਆ ਸਤਗੁਰudev ਜੀ ਮਹਾਰਾਜ ਆਪਣੇ ਨਾਲ ਰੱਖਦੇ ਨੇ ਮਰਦਾਨੇ ਨੂੰ ਤਾਂ ਪਾਤਸ਼ਾਹ ਜੀਵਨ ਵਿੱਚ ਵੀ ਡੁੱਬੇ ਪਰ ਪਾਤਸ਼ਾਹ ਮੌਤ ਦੇ ਵਿੱਚ ਵੀ ਡੁੱਬੇ ਆਪ ਦਾ ਉਪਦੇਸ਼ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆ ਹੋਏ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਬਾਗ ਤਾਰਸਨਿਕ ਲੋਗਾ ਦਾ ਐਸਾ ਖਿਆਲ ਹੈ ਤੇ ਇਹ ਦ੍ਰਿਸ਼ਟੀ ਪੜਦੇਆਂ ਪੜਦੇਆਂ ਬਣ ਜਾਂਦੀ ਅਕਸਰ ਕਿ ਜਦ ਸਿਰਫ ਜੀਵਨ ਦੇ ਚ ਹੀ ਡੁੱਬੇ ਰਾਗ ਰੰਗ ਦੇ ਚ ਹੀ ਡੁੱਬੇ ਤੋ ਹਿੰਦੁਸਤਾਨ ਦੇ ਸਨਾਤਨ ਮੰਦਰ ਰਾਗ ਰੰਗ ਦੇ ਅਖਾੜੇ ਬਣ ਗਏ ਹੋਇਆ ਕਿ ਕਿ ਦੂਰ ਦੂਰ ਤੋਂ ڈاکੂਆਂ ਦੇ ਮੂੰਹ ਵਿੱਚ ਪਾਣੀ ਆਇਆ ਔਰ ਉਨ੍ਹਾਂ ਨੇ ਇਨਾ ਰਾਗ ਰੰਗ ਦੀਆਂ ਮਹਿਫਲਾਂ ਨੂੰ ਰੱਜ ਕੇ ਬਰਬਾਦ ਕੀਤਾ ਲੁੱਟਿਆ ਔਰ ਸਿਰਫ ਰਾਗ ਰੰਗ ਹੀ ਸੀ ਸਿਰਫ ਜੀਵਨ ਸੀ ਤੋਂ ਕਿਸੇ ਹੱਦ ਤੱਕ ਦੇਵਦਾਸੀਆਂ ਦੇ ਅਖਾੜੇ ਬਣ ਗਏ ਇਹ ਅਸਥਾਨ ਔਰ ਜੀਵਨ ਵਿੱਚ ਡੁੱਬ ਕੇ ਦਰਸਲ ਉਹ ਦੁਰਾਚਾਰ ਦੀ ਦੁਨੀਆ ਦੇ ਵਿੱਚ ਡੁੱਬ ਕੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿਣਾ ਪਿਆ ਨੱਚਣ ਕੁੱਦਣ ਮਨ ਕਾ ਚਾਉ ਨਾਨਕ ਜਿਨ ਮਨ ਭਾਉ ਤੇ ਨਾਨਕ ਮਨਵਾ ਪਰ ਜੋ ਮੌਤ ਦੇ ਚੁੱਬੇ ਬਿਲਕੁਲ ਚੁੱਪ ਹੋ ਗਏ ਖਾਮੋਸ਼ ਹੋ ਗਏ ਬੋਲਣਾ ਨਹੀਂ ਹਰਕਤ ਨਹੀਂ ਕਰਨੀ ਉਸ ਦਾ ਅੰਜਾਮ ਇਹ ਹੋਇਆ ਕਿ ਦੇਸ਼ 2000 ਸਾਲ ਤੱਕ ਗੁਲਾਮ ਰਹਿ ਗਿਆ ਕੁਝ ਕਰਨਾ ਹੀ ਨਹੀਂ ਖਾਮੋਸ਼ ਚੁੱਪ ਕਿਸੇ ਨੂੰ ਰੋਕਣਾ ਹੀ ਨਹੀਂ ਕੁਝ ਕਿਰਤ ਹੀ ਨਹੀਂ ਕਰਨੀ ਕੁਝ ਕਹਿਣਾ ਹੀ ਨਹੀਂ ਮੂੰਹੋਂ ਕੁਝ ਬੋਲਣਾ ਹੀ ਨਹੀਂ ਸਿਰਫ ਧਿਆਨ ਸਾਧਣਾ ਤੇ ਇਤਨਾ ਇਹ ਮਹਾਨ ਵੱਡਾ ਰੇ ਗੁਲਾਮ ਹੋ ਕੇ ਰਹਿ ਗਿਆ ਸਾਹਿਬ ਸ੍ਰੀ ਗੁਰਨਾਣਕ ਦੇਵ ਜੀ ਮਹਾਰਾਜ ਨੇ ਫਰਮਾਨ ਕੀਤਾ ਡੁਬਣਾ ਜੀਵਨ ਦੇਖੀ ਹੈ ਡੁਬਣਾ ਮੌਤ ਦੇਖੀ ਹੈ ਕਿਉਂਕਿ ਅਸੀਂ ਸਿਰਫ ਜੀਵਨ ਨਹੀਂ ਮੌਤ ਹਾਂ ਅਸੀਂ ਸਿਰਫ ਮੌਤ ਨਹੀਂ ਜੀਵਨ ਹਾਂ ਤੋ ਮਹਾਰਾਜ ਕਹਿੰਦੇ ਨੇ ਮਿਹਨਤ ਵੀ ਕਰਨੀ ਹੈ ਉਦਮ ਵੀ ਕਰਨਾ ਹੈ ਪ੍ਰਸ਼ਾਰਤ ਵੀ ਕਰਨਾ ਹੈ ਰਾਗ ਰੰਗ ਦੀ ਮਹਿਲ ਵੀ ਸਜਾਣੀ ਹੈ ਜਦ ਕੇ ਅਸੀਂ ਦੇਖਦੇ ਹਾਂ ਗੁਰਦੁਆਰੇ ਵਿੱਚ ਸਾਧਨਾ ਜੋ ਪਰਿਪੂਰਣ ਪ੍ਰਮਾਤਮਾ ਦੀ ਪ੍ਰਾਪਤੀ ਦੀ ਸਾਧਨਾ ਹੈ ਕੀਰਤਨ ਰਾਗ ਰੰਗ ਦੀ ਮਹਿਲ ਤੇ ਆਪ ਦਾ ਉਪਦੇਸ਼ ਵੀ ਹੈ ਨਾਨਕ ਭਉ ਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਹੇਕ पर इस गीत संगीत दी महफिल ਦੇ ਵਿੱਚ ਗੁਰਨਾਣਕ ਦੇਵ ਜੀ ਮਹਾਰਾਜ ਕਹਿੰਦੇ ਮੌਤ ਦਾ ਚਿੰਤਨ ਰੱਖੀ ਖਾਮੋਸ਼ੀ ਅੰਦਰ ਦੀ ਭੁੱਲ ਨਾ ਜਾਈ ਸਮਾਧੀ ਅੰਦਰ ਦੀ ਭੁੱਲ ਨਾ ਜਾਈ ਇਸ ਵਾਸਤੇ ਆਪ ਮੌਤ ਦੇ ਵਿੱਚ ਵੀ ਡੁੱਬਣਾ ਸਿਖਾਉਂਦੇ ਨੇ ਔਰ ਉਪਦੇਸ਼ ਕਰਦੇ ਨੇ ਪਹਿਲਾ ਮਰਨ ਕਬੂਲ ਜੀਵਨ ਕੀ ਛੜਾਤ ਹੋਇ ਸਵਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ ਪਰ ਇਤਨਾ ਮੌਤ ਦੇ ਚ ਨਾ ਡੁੱਬੀ ਕਿ ਜੀਵਨ ਨੂੰ ਭੁੱਲ ਜਾਏ ਇਸ ਵਾਸਤੇ ਆਪ ਦੂਜਾ ਉਪਦੇਸ਼ ਕਰਦੇ ਨੇ ਉਦਮ ਕਰੇਂਦੇ ਆ ਜੀਵ ਤੋਂ ਕਮਾਉਂਦੇ ਆ ਸੁਖ ਭੁੰਚ ਧਿਆਉਂਦੇ ਆ ਤੂੰ ਪ੍ਰਭੂ ਮਿਲ ਨਾਮ ਇੱਕ ਉਤਰੀ ਸਿੰਧ ਤੋ ਗੱਲ ਇਹ ਅਧੂਰੀ ਹੋਵੇਗੀ ਅਗਰ ਕੋਈ ਆਖੇ ਮੈਂ ਜਮਿਆ ਹਾਂ ਮੈਂ ਮਰਨਾ ਥੋੜੀ ਹੈ ਔਰ ਇਹ ਵੀ ਅਧੂਰੀ ਗੱਲ ਹੋਵੇਗੀ ਕੋਈ ਆਖੇ ਮੈਂ ਮਰਨਾ ਤੇ ਹੈ ਪਰ ਮੈਂ ਜਮਿਆ ਥੋੜੀਆਂ ਤੂੰ ਜਮਿਆ ਹੀ ਨਹੀਂ ਤੇ ਮਰਨਾ ਕਿੱਥੋਂ ਤੋ ਮਰਦਾ ਹੀ ਨਹੀਂ ਤੋ ਫਿਰ ਜਮਿਆ ਕਿਥੋਂ ਜਨਮ ਤੇ ਮਰਨ ਇਹ ਤੇ ਇੱਕ ਦਰਿਆ ਦੇ ਦੋ ਕਿਨਾਰੇ ਨੇ ਔਰ ਜੁੜੇ ਹੋਏ ਨੇ ਇਹ ਤੇ ਜੀਵਨ ਰੂਪੀ ਧਾਰਾ ਦੇ ਨਾਲ ਜਨਮ ਤੇ ਮਰਨ ਜੁੜਿਆ ਹੋਇਆ ਹੈ ਡੁਬਣਾ ਹੈ ਜੀਵਨ ਦੇ ਕਿਨਾਰੇ ਡੁਬਣਾ ਹੈ ਮੌਤ ਦੇ ਕਿਨਾਰੇ ਤਾਂ ਕਿ ਦੋਹਾਂ ਦੀ ਅਸਲੀਅਤ ਦਾ ਪਤਾ ਚੱਲੇ ਜੋ ਜੀਵਨ ਵਿੱਚ ਡੁੱਬਦਾ ਹੈ ਉਹ ਪਰਮ ਜੀਵਨ ਨੂੰ ਪ੍ਰਾਪਤ ਕਰ ਲੈਂਦਾ ਹੈ ਔਰ ਜੋ ਮੌਤ ਦੇ ਵਿੱਚ ਡੁੱਬਦਾ ਹੈ ਉਹ ਮੌਤ ਤੋਂ ਪਰੇ ਹੋ ਜਾਂਦਾ ਹੈ ਉਹ ਕਾਲ ਦਿਖਲੀਨ ਹੋ ਜਾਂਦਾ ਹੈ ਕਾਲ ਤੋਂ ਪਰੇ ਉੱਠ ਜਾਂਦਾ ਹੈ ਤਾਂ ਸਹਿਬ ਕਹਿੰਦੇ ਨੇ ਅਸੀਂ ਖਿੰਤਾ ਪੈਨ ਰੱਖੀਏ ਮੌਤ ਦੀ ਪਰ ਇੱਥੇ ਸਵਾਲ ਖੜਾ ਹੋਵੇਗਾ ਕਿ ਮੌਤ ਦੀ ਖਿੰਤਾ ਪੈਨ ਰੱਖੀਏ ਤਾਂ ਫਿਰ ਮਿਹਨਤ ਦੀ ਝੋਲੀ ਦੀ ਕੀ ਲੋੜ ਪੈਗੀ ਫਿਰ ਉਦਮ ਪ੍ਰਸਾਰਤ ਦੇ ਭਾਂਡੇ ਦੀ ਕੀ ਲੋੜ ਪੈਗੀ ਪਰ ਇੱਥੋਂ ਖਿਆਲ ਦਰਸਾ ਦਿੱਤਾ ਜੀਵਨ ਵੀ ਹੈ ਸਾਡੇ ਕੋਲ ਤਾਂ ਜੀਵਨ ਵਿੱਚ ਹੀ ਡੁਬਣਾ ਹੈ ਤਾਂ ਜੀਵਨ ਦੇ ਤੇ ਤਾਂ ਡੁਬਿਆ ਜਾ ਸਕਦਾ ਹੈ ਕੋਈ ਮਿਹਨਤ ਕਰੇ ਭੱਜ ਦੌੜ ਕਰੇ ਕਿਰਤ ਕਰੇ ਔਰ ਪਰਿਵਾਰ ਦੀ ਦੇਖਰੇਖ ਕਰੇ ਤਾਂ ਹੀ ਜੀਵਨ ਵਿੱਚ ਡੁੱਬਿਆ ਜਾ ਸਕਦਾ ਹੈ ਔਰ ਮੌਤ ਦਾ ਚਿੰਤਨ ਕਰੇ ਤਾਂ ਸਾਇਦ ਕਹਿੰਦੇ ਨੇ ਇਹਨਾਂ ਦੋਹਾਂ ਵਿੱਚ ਡੁਬਣਾ ਕਿਉਂਕਿ ਦੋਵੇਂ ਸਾਡੇ ਕੋਲ ਨੇ ਹਰ ਮਨੁੱਖ ਦੇ ਕੋਲ ਜੀਵਨ ਵੀ ਹੈ ਹਰ ਮਨੁੱਖ ਦੇ ਕੋਲ ਮੌਤ ਵੀ ਹੈ ਇਹ ਬੰਦੇ ਜੀਵਨ ਦੇ ਵਿੱਚ ਡੁੱਬ ਔਰ ਮੌਤ ਦੇ ਵਿੱਚ ਡੁੱਬ ਤਾਂ ਕਿ ਦੋਹਾਂ ਤੋਂ ਪਰੇ ਉੱਠ ਜਨਮ ਮਰਨ ਤੋਂ ਉੱਚਾ ਉੱਠ ਜਾਏਗਾ ਜੀਵਨ ਤੇ ਮੌਤ ਤੋਂ ਉੱਚਾ ਉੱਠ ਜਾਏਗਾ ਮਹਾਰਾਜ ਫਰਮਾਨ ਕਰਦੇ ਨੇ ਸਖਿੰਤਾ ਪੈਨ ਰੱਖੀਏ ਕਾਲ ਦੀ ਔਰ ਸਾਡੀ ਜੋਗ ਦੀ ਜੁਗਤੀ ਇਹ ਹੈ ਕਿ ਕਾਇਆ ਨੂੰ ਕੁਵਾਰਾ ਰੱਖਣਾ ਪਵਿੱਤਰ ਰੱਖਣਾ ਬੇਦਾਗ ਰੱਖਣਾ ਹੱਥਾਂ ਨਾਲ ਕੋਈ ਗਲਤ ਕਰਨਾ ਨਹੀਂ ਰਸਨਾ ਨਾਲ ਕੋਈ ਗਲਤ ਬੋਲਣਾ ਨਹੀਂ ਅੱਖਾਂ ਨਾਲ ਕੁਝ ਗਲਤ ਦੇਖਣਾ ਨਹੀਂ ਕਾਇਆ ਨੂੰ ਬਿਲਕੁਲ ਕੁਵਾਰਾ ਰੱਖਣਾ ਹੈ ਕੁਵਾਰਾ ਰੱਖਣਾ ਹੈ ਖਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰਤੀ ਸਾਡੇ ਹੱਥ ਦੇ ਵਿੱਚ ਡੰਡਾ ਕਿਹੜਾ ਹੈ ਜੋਗੀ ਲੋਕ ਰੱਖਦੇ ਨੇ ਮਹਾਰਾਜ ਕਹਿੰਦੇ ਰੱਬੀ ਵਿਸ਼ਵਾਸ ਦਾ ਡੰਡਾ ਸਾਡੇ ਕੋਲ ਹੈ ਇਹ ਹੀ ਸਾਡੀ ਹਿਫਾਜ਼ਤ ਕਰਦਾ ਹੈ ਤਰ੍ਹਾਂ ਤਰ੍ਹਾਂ ਦੇ ਵਿਕਾਰਾਂ ਤੋਂ ਸਾਡੀ ਹਿਫਾਜ਼ਤ ਕਰਦਾ ਹੈ ਭਰੋਸਾ ਵਿਸ਼ਵਾਸ ਜਾਂ ਕੇ ਰਿਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟ ਆਇਆ ਯੋਗੀਆਂ ਦੇ ਸਭ ਤੋਂ ਵੱਡਾ ਪੰਥ ਹੈ ਆਈ ਪੰਥ ਜੋ ਯੋਗੀਆਂ ਦੇ 12 ਹੀ ਪੰਥਾਂ ਨੂੰ ਮੰਨਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰਾ ਪੰਥ ਆਈ ਪੰਥ ਹੈ ਪਰ ਮੈਂ ਸਿਰਫ 12 ਪੰਥਾਂ ਨੂੰ ਨਹੀਂ ਮੰਨਦਾ ਬਲਕਿ ਆਈ ਪੰਥੀ ਸਗਲ ਜਮਾਤੀ ਸੰਸਾਰ ਵਿੱਚ ਜਿਤਨੀਆਂ ਜਮਾਤਾਂ ਨੇ ਸੰਸਾਰ ਵਿੱਚ ਜਿਤਨੇ ਪੰਥ ਨੇ ਮੈਂ ਸਾਰਿਆਂ ਨੂੰ ਹੀ ਮੰਨਦਾ ਔਰ ਸਾਰਿਆਂ ਦੀ ਇੱਕ ਜਮਾਤ ਸਮਝਦਾ ਇੱਕ ਜਮਾਤ ਵਿੱਚ ਬੈਠੇ ਨੇ ਸਾਰੇ ਇੱਕ ਪੜ੍ਹਸਾਲਾ ਵਿੱਚ ਸਾਰੇ ਬੈਠੇ ਨੇ ਸਾਰਿਆਂ ਦੇ ਨਾਲ ਸਾਂਝੀ ਵਾਲਤਾ ਹੈ ਮੈਂ ਸਿਰਫ 12 ਪੰਥਾਂ ਨਾਲ ਸੰਬੰਧ ਨਹੀਂ ਜੋੜਦਾ ਮੈਂ ਜਗਤ ਦੇ तमाम ਪੰਥਾਂ ਦੇ ਨਾਲ ਸੰਬੰਧ ਜੋੜਦਾ ਸਾਰਿਆਂ ਦੇ ਨਾਲ ਚੱਲਦਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਇਹ ਮੇਰਾ ਆਈ ਪੰਥ ਹੈ ਆਈ ਪੰਥੀ ਸਦਲ ਜਮਾਤੀ तमाम ਜਮਾਤਾਂ ਦੇ ਨਾਲ ਰਹਿਣਾ ਇਹ ਮੇਰਾ ਆਈ ਪੰਥ ਹੈ ਮਨ ਜੀਤੇ ਜਗ ਜੀਤ ਤੇ ਮੈਂ ਜਗਤ ਦੀ ਜਿੱਤ ਮਨ ਨੂੰ ਜਿੱਤਣ ਦੇ ਨਾਲ ਮੰਨਦਾ ਨਾ ਕੇਰੇ ਦੀਆਂ ਸੜੀਆਂ ਦੀ ਪ੍ਰਾਪਤੀ ਦੇ ਜਗਤ ਦੀ ਜਿੱਤ ਮੰਨਦਾ ਮਨ ਨੂੰ ਜਿੱਤਣ ਨਾਲ ਮੈਂ ਜਗਤ ਦੀ ਜਿੱਤ ਮੰਨਦਾ ਤੇ ਮੇਰਾ ਉਸ ਪਰਿਪੂਰਨ ਪਰਮਾਤਮਾ ਦੇ ਅੱਗੋਂ ਆਦੇਸ ਹੈ ਆਦੇਸ ਤੇ ਤੇ ਆਦੇਸ ਕਿਸ ਨੂੰ ਆਦੇਸ ਆਦ ਅਨੀਲ ਅਨਾਦ ਅਨਾਦ ਜੁਗ-ਜੁਗ ਇੱਕੋ ਵੇਸ ਜੋ ਸਬਦਾ ਮੁੱਢ ਹੈ ਤੇ ਜਿਸ ਦਾ ਕੋਈ ਮੁੱਢ ਨਹੀਂ ਜੋ ਧਧਿਆਂ ਤੋਂ ਰਹਿਤ ਹੈ ਨਾਸ ਤੋਂ ਰਹਿਤ ਹੈ ਤੇ ਜੁਗਾ ਜਵੰਤਰਾ ਦੇ ਜਿਸ ਦਾ ਇੱਕੋ ਹੀ ਵੇਸ ਹੈ ਉਸ ਨੂੰ ਹੀ ਬਾਰੰਬਾਰ ਆਦੇਸ ਹੈ ਉਸੇ ਨੂੰ ਹੀ ਬਾਰੰਬਾਰ ਸਜਦਾ ਹੈ